ਤੁਸੀਂ ਦੇਖ ਸਕਦੇ ਹੋ ਕਿ ਜਿਮਣੀ ਚੋਣ ਨੂੰ ਲੈ ਕੇ ਭਾਜਪਾ ਦੇ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਹੁੰਦਿਆਂ ਹੀ ਜਿਹੜਾ ਹੈ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਜੀ ਹਾਂ, ਤਰਨਤਾਰਨ ਦੀ ਜਿਮਣੀ ਚੋਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਰਦਾਰ ਹਰਜੀਤ ਸਿੰਘ ਸੰਧੂ, ਜੋ ਕਿ ਜ਼ਿਲ੍ਹਾ ਪ੍ਰਧਾਨ ਵੀ ਨੇ ਭਾਰਤੀ ਜਨਤਾ ਪਾਰਟੀ ਦੇ ਤਰਨਤਾਰਨ ਤੋਂ, ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਤੇ ਤੁਸੀਂ ਵੇਖ ਸਕਦੇ ਹੋ ਕਿ ਸਮੁੱਚੀ ਟੀਮ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਹੈ। ਸਾਡੇ ਨਾਲ ਬਣੇ ਨੇ, ਗੱਲਬਾਤ ਕਰਦੇ ਆ। ਮਹਾਮੰਤਰੀ, ਕਿਵੇਂ ਵੇਖਦੇ ਜੇ ਜਿਹੜੀ ਅੱਜ ਟਿਕਟ ਅਨਾਉਂਸ ਹੋਈ ਹੈ ਜ਼ਿਲ੍ਹਾ ਪ੍ਰਧਾਨ ਨੂੰ?
ਸਭ ਤੋਂ ਪਹਿਲਾਂ ਮੈਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੋਇਆ ਧੰਨਵਾਦ ਕਰਦਾ ਪ੍ਰਮਾਤਮਾ ਦਾ ਕਿ ਇਸ ਗੁਰੂ ਨਗਰੀ ਦੀ ਸੇਵਾ ਵਾਸਤੇ, ਜਿਮਨੀ ਚੋਣ ਵਾਸਤੇ ਸਾਡੇ ਵੱ- ਮੇਰੇ ਵੱਡੇ ਭਰਾ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ, ਜਿਨ੍ਹਾਂ ਵੱਲੋਂ ਪਿਛਲੇ ਲਗਾਤਾਰ ਲੰਬੇ ਸਮੇਂ ਤੋਂ ਸਮੁੱਚੀ ਟੀਮ ਦੇ ਸਮੇਤ ਰਾਤ ਦਿਨ ਮਿਹਨਤ ਕਰਕੇ ਘਰ ਘਰ ਜਾ ਕੇ ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ ਦੀਆਂ, ਪ੍ਰਧਾਨ ਮੰਤਰੀ ਜੀ ਦੀਆਂ ਰੀਤੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦਾ ਜੋ ਸੁਪਨਾ ਲਿਆ, ਉਹਨੂੰ ਸਾਕਾਰ ਕਰਨ ਵਾਸਤੇ ਸਮੁੱਚੀ ਟੀਮ ਜਿਹੜੀ ਲਗਾਤਾਰ ਮਿਹਨਤ ਕਰ ਰਹੀ ਹੈ।
ਜੀ ਜੀ
ਉਸ ਮਿਹਨਤ ਨੂੰ ਦੇਖਦੇ ਹੋਏ ਪਾਰਟੀ ਹਾਈ ਕਮਾਂਡ ਨੇ ਸਾਡੇ ਮੇਰੇ ਵੱਡੇ ਵੀਰ ਸਰਦਾਰ ਹਰਜੀਤ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ ਜੀ ਨੂੰ ਤਰਨਤਾਰਨ ਜਿਮਨੀ ਚੋਣ ਤੋਂ ਜਿਹੜਾ ਉਮੀਦਵਾਰ ਐਲਾਨਿਆ। ਅਸੀਂ ਪਾਰਟੀ ਦੀ ਹਾਈ ਕਮਾਂਡ ਦੇ ਇਸ ਫੈਸਲੇ ਦਾ ਜਿਹੜਾ ਉਹ ਸਵਾਗਤ ਕਰਦੇ ਹਾਂ। ਹੁਣ ਸਾਡੇ ਵਿੱਚ ਖੁਸ਼ੀ ਦੀ ਲਹਿਰ, ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਨਤਮਸਤਕ ਹੁੰਦੇ ਹੋਏ ਅਸੀਂ ਆਪਣੀ ਜਿਹੜੀ ਖੁਸ਼ੀ ਜ਼ਾਹਿਰ ਕਰ ਰਹੇ ਹਾਂ ਔਰ ਇਹ ਜਿਹੜੀ ਜਿਮਨੀ ਚੋਣ ਦੀ ਜਿਹੜੀ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਈ ਜਾਏਗੀ।
ਸਥਿਤੀ ਕਿਵੇਂ ਦੀ ਵੇਖਦੇ ਹੋ ਇੱਥੇ ਭਾਜਪਾ ਦੀ? ਕਿਉਂਕਿ ਅ, ਬੜੇ ਚਿਰਾਂ ਤੋਂ ਪਿੰਡਾਂ ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ, ਕਮਲ ਦਾ ਫੁੱਲ ਕੀ ਹੈ, ਕਿਸੇ ਨੂੰ ਪਤਾ ਨਹੀਂ ਸੀ ਹੁੰਦਾ।
ਵੇਖੋ ਜੀ, ਇੱਕ ਗੱਲ ਮੈਂ ਕਲੀਅਰ ਕਰ ਦੇਣੀ ਚਾਹੁੰਦਾ, ਕਿਉਂਕਿ ਮੈਂ ਮੀਡੀਆ ਦੇ ਸਾਹਮਣੇ ਬਹੁਤ ਘੱਟ ਬੋਲਦਾ ਰਿਹਾ ਜਾਂ ਬੋਲਿਆ ਵਾਂ। ਭਾਰਤੀ ਜਨਤਾ ਪਾਰਟੀ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਪਾਰਟੀ ਆ। ਜਿੰਨੇ ਹਿੰਦੁਸਤਾਨ ਦੇ ਸਮੁੱਚੇ ਸੂਬੇ ਨੇ, ਉੱਥੇ ਭਾਰਤੀ ਜਨਤਾ ਪਾਰਟੀ ਇੱਕ ਵਾਰੀ, ਦੋ ਵਾਰੀ, ਤਿੰਨ ਤਿੰਨ, ਚਾਰ ਚਾਰ ਲਗਾਤਾਰ ਜਿਹੜੀ ਗੁਜਰਾਤ ਵਰਗੇ ਸੂਬਿਆਂ, ਸਾਡੇ ਗੁਆਂਢੀ ਸੂਬਿਆਂ ਦੇ ਵਿੱਚ ਜਿਹੜੀ ਆ ਉਹ ਰਿਪੀਟ ਹੋ ਰਹੀ ਆ ਤੇ ਰਿਪੀਟ ਤਾਂ ਹੀ ਹੋ ਰਹੀ ਹੈ ਜਦੋਂ ਉਮੀਦਾਂ, ਲੋਕਾਂ ਦੀਆਂ ਉਮੀਦਾਂ ਦੇ ਖਰੀ ਉਤਰਦੀ ਹੈ। ਭਾਜਪਾ ਦੀ ਸਥਿਤੀ ਦੀ ਗੱਲ ਕਰੀਏ ਤੇ ਭਾਜਪਾ ਦੇ ਨਾਲ ਅਕਾਲੀ ਦਲ ਦਾ ਉੱਨੀ ਸਾਲ ਗੱਠਜੋੜ ਰਿਹਾ। ਬੀਜੇਪੀ ਦੀ ਬਦੌਲਤ ਪੰਜਾਬ ਦਾ ਵਿਕਾਸ ਹੋਇਆ, ਬੀਜੇਪੀ ਦੀ ਬਦੌਲਤ ਜਿਹੜਾ ਅਕਾਲੀ ਦਲ ਨੂੰ ਬਹੁਮਤ ਮਿਲਦਾ ਰਿਹਾ। ਹੁਣ ਲੋਕ ਜਾਗਰੂਕ ਹੋ ਚੁੱਕੇ ਨੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਵਾ ਉਹ ਆਪਣੀ ਪਹਿਲੀ ਪਸੰਦ ਮੰਨਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਜਿਹੜਾ ਆਪ ਮੁਹਾਰੇ ਪਾਰਟੀ ਦੇ ਨਾਲ ਜਿਹੜੇ ਉਹ ਜੁੜ ਰਹੇ ਨੇ।
ਸਮੁੱਚੀ ਟੀਮ ਦੀ ਮਿਹਨਤ ਵੀ ਰੰਗ ਲਿਆਈ ਹੈ, ਉਹ ਵੀ ਇੱਥੇ ਮੌਜੂਦ ਹੈ, ਕਿਵੇਂ ਵੇਖ?
ਮੈਂ ਤਾਂ ਪਹਿਲੀ ਗੱਲ 'ਚ ਗੱਲ ਤੁਹਾਨੂੰ ਸ਼ਾਰਟ ਹੀ ਬਰੀਫ ਕਰਤੀ ਕਿ ਸਮੁੱਚੀ ਟੀਮ ਦੇ ਸਮੇਤ ਜਿਹੜੇ ਮੇਰੇ ਵੀਰ ਇੱਥੇ ਸਾਰੇ ਇਕੱਤਰ ਨੇ, ਰਾਤ ਦਿਨ ਲਗਾਤਾਰ ਅਸੀਂ ਪਾਰਟੀ ਦੇ ਝੰਡੇ ਹੇਠ, ਪਾਰਟੀ ਦੇ ਟਰੈਕ ਉੱਤੇ ਰਹਿ ਕੇ ਲਗਾਤਾਰ ਸਰਦਾਰ ਹਰਜੀਤ ਸਿੰਘ ਸੰਧੂ ਦੇ ਨਾਲ ਅਸੀਂ ਕੰਮ ਕੀਤਾ। ਸੋ ਪਾਰਟੀ ਨੇ ਇਸ ਸਖਤ ਮਿਹਨਤ ਨੂੰ ਦੇਖ ਕੇ ਜਿਹੜਾ ਫੈਸਲਾ ਲਿਆ, ਉਹਦਾ ਅਸੀਂ ਸਵਾਗਤ ਕਰਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ। ਹੋਰ ਵੀ ਮੌਜੂਦ ਨੇ। ਦਾਨਿਸ਼ ਜੀ, ਕੀ ਕਹਿਣਾ ਚਾਹੋਗੇ? ਯੁਵਾ ਮੋਰਚੇ ਦੀ ਜ਼ਿੰਮੇਵਾਰੀ ਵੀ ਹੈ ਕੋਲ ਅਤੇ ਅੱਜ ਸਮੁੱਚੀ ਟੀਮ ਇੱਥੇ ਜਿਹੜੀ ਖੁਸ਼ੀ ਮਨਾਉਣ ਦੇ ਲਈ ਵੀ ਇੱਥੇ ਹਾਜ਼ਰ ਹੈ ਜੀ।
ਵੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਮਤਲਬ ਜਿਹੜੇ ਗ੍ਰਹਿ ਮੰਤਰੀ ਨੇ ਸ਼੍ਰੀ ਅਮਿਤ ਸ਼ਾਹ ਜੀ, ਸਾਡੇ ਪ੍ਰਧਾਨ, ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਜੀ ਔਰ ਸਾਡੇ ਪੰਜਾਬ ਪ੍ਰਧਾਨ ਜਾਖੜ ਜੀ ਔਰ ਅਸ਼ਵਨੀ ਸ਼ਰਮਾ ਜੀ, ਸਾਰੀ ਹਮਾਈ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਆ ਜੀ ਔਰ ਕੋਟੀ ਕੋਟੀ ਉਹਨਾਂ ਨੂੰ ਨਮਨ ਹੈ, ਜਿਹੜੀ ਸਰਦਾਰ ਹਰਜੀਤ ਸਿੰਘ ਸੰਧੂ ਜੀ ਦੀ ਮਿਹਨਤ ਸਦਕਾ, ਉਹਨਾਂ ਦੀ ਮਿਹਨਤ ਨੂੰ ਵੇਖ ਕੇ ਇਹ ਜਿਹੜੀ ਟਿਕਟ ਆ ਉਹਨਾਂ ਨੂੰ ਝੋਲੀ 'ਚ ਪਾਈ ਗਈ ਹੈ ਜੀ। ਔਰ ਅਸੀਂ ਇਹ ਅਸੀਂ ਇੱਕ ਚੀਜ਼ ਦੀ ਹੋਰ ਪਾਰਟੀ ਨੂੰ ਸ਼ੋਰਟੀ ਦਿੰਦੇ ਆ ਜੀ, ਜਿਹੜੀ ਇਹ ਜਿੱਤ ਪਾਰਟੀ ਦੀ ਜਿੱਤ ਜਿਹੜੀ ਯਕੀਨੀ ਬਣਾਉਂਦੇ ਹਾਂ ਅਸੀਂ, ਆਪਣੇ ਸਾਰੇ ਵਰਕਰ, ਸਾਰੇ ਭਰਾ ਖਲੋਤੇ ਅਸੀਂ, ਇਹ ਪਾਰਟੀ ਦੀ ਜਿੱਤ ਕੇ ਸੀਟ ਜਿਹੜੀ ਪਾਰਟੀ ਝੋਲੀ 'ਚ ਪਏਗੀ ਜੀ।
ਅਮਨ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ
ਪਹਿਲੋਂ ਤੇ ਮੈਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਜਿਹੜੀ ਟੀਮ ਹੈ ਉਹਨਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਜੀ ਦੀ ਤਿੰਨਾਂ ਸਾਲਾਂ ਦੀ ਮਿਹਨਤ ਤਰਨ ਤਾਰਨ ਚ ਕੀਤੀ ਹੋਈ ਵੇਖ ਕੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਵਾ ਜੀ। ਬਾਕੀ ਮੈਂ ਸਾਰੇ ਵਰਕਰਾਂ ਵੱਲੋਂ ਵੀ ਤੇ ਸਾਰੇ ਆਪਣੇ ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਪਿਆਰ ਕਰਨ ਵਾਲੇ ਇਹਨਾਂ ਨੂੰ ਵਧਾਈ ਦਿੰਦਾ ਵੀ ਆਪਣੇ ਹਰਜੀਤ ਸਿੰਘ ਸੰਧੂ ਜੀ ਨੂੰ ਟਿਕਟ ਮਿਲੀ ਆ, ਤੇ ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਇਹ ਅਸੀਂ ਮਿਹਨਤ ਕਰਕੇ ਸਰਦਾਰ ਹਰਜੀਤ ਸਿੰਘ ਸੰਧੂ ਜੀ ਨੂੰ ਜਿੱਥੋਂ ਜਿਤਾ ਕੇ ਇਹ ਜਿਹੜੀ ਆ ਸੀਟ ਹਾਈ ਕਮਾਂਡ ਦੀ ਝੋਲੀ ਪਾਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਜੀ। ਮੰਡਲ ਪ੍ਰਧਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੀ ਸਰ, ਖੁਸ਼ੀ ਦੀ ਲਹਿਰ ਹੈ ਸਮਰਥਕਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਹਾਈ ਕਮਾਂਡ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ। ਮਿਹਨਤ ਜਿਹੜੀ ਹੈ ਨਾ ਉਹ ਰੰਗ ਲਾਈ ਹੈ, ਤੇ ਹੁਣ ਇਹ ਆਸ਼ਵਾਸਨ ਦਿੰਦੇ ਆ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਂਡ ਨੂੰ ਵੀ ਕਿ ਅਸੀਂ ਇਹ ਸੀਟ ਜਿਹੜੀ ਆ ਉਹ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਐਸਸੀ ਮੋਰਚੇ ਦੇ ਪ੍ਰਧਾਨ ਮੌਜੂਦ ਨੇ। ਬੰਟੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਮੈਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਇਸ ਪਵਿੱਤਰ ਨਗਰੀ ਦੇ ਵਿੱਚ ਕੋਟ ਕੋਟ ਪ੍ਰਣਾਮ ਕਰਦਾ। ਪਰਮਾਤਮਾ ਨੇ ਜਿੱਥੇ ਸਰਦਾਰ ਹਰਜੀਤ ਸਿੰਘ ਸੰਧੂ ਨੇ ਸੇਵਾ ਬਣ ਕੇ ਇੱਥੇ ਕੀਤੀ ਆ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਫੋਲੋ ਘਰ ਘਰ ਖੜਾ ਕਰਤਾ, ਉਸ ਇਨਸਾਨ ਨੇ ਢਾਈਆਂ ਸਾਲਾਂ ਤੋਂ ਨਿਰਵਿਘਨ ਹੋ ਕੇ ਆਪਣੇ ਸੁੱਖਾਂ ਨੂੰ ਤਿਆਗ ਕੇ ਪਾਰਟੀ ਦਾ ਕੰਮ ਸੱਚੀ ਨੀਤ ਨਾਲ ਕੀਤਾ ਤੇ ਅੱਜ ਪਾਰਟੀ ਨੇ, ਮੈਂ ਹਾਈ ਕਮਾਂਡ ਦਾ ਵੀ ਧੰਨਵਾਦ ਕਰਦਾ, ਜਿੱਥੇ ਹਾਈ ਕਮਾਂਡ ਦਾ ਕਰਦਾ ਪੰਜਾਬ ਦੀ ਹਾਈ ਕਮਾਂਡ ਦਾ ਵੀ ਕਰਦਾ, ਸਮੁੱਚੇ ਸਾਡੇ ਜਿਹੜੇ ਵਰਕਰ ਆ ਜਿਹੜੇ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਆ, ਉਹਨਾਂ ਨੇ ਅੱਜ ਇਸ ਪੂਰੀ ਟੀਮ ਤੇ ਵਿਸ਼ਵਾਸ ਕਰਕੇ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਟਿਕਟ ਦਿੱਤੀ ਆ। ਅੱਜ ਮੈਂ ਸਾਨੂੰ ਮਾਣ ਮਹਿਸੂਸ ਹੋਇਆ ਵੀ ਹਮੇਸ਼ਾ ਮਿਹਨਤ ਦਾ ਮੁੱਲ ਪੈਂਦਾ, ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਉਹਦਾ ਮੁੱਲ ਉਹਨੂੰ ਉਹਦਾ ਮੁੱਲ ਪੈਂਦਾ।
ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਅਸੀਂ ਪਾਰਟੀ ਦੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂਗੇ ਕਿ ਹਰਜੀਤ ਸਿੰਘ ਸੰਧੂ ਦੀ ਮਿਹਨਤ ਨੂੰ ਵੇਖ ਕੇ ਇਹ ਟਿਕਟ ਦਿੱਤੀ ਗਈ ਆ ਤੇ ਅਸੀਂ ਉਹਨਾਂ ਦੀ ਇਹ ਜਿਹੜੀ ਦਿੱਤੀ ਹੋਈ ਟਿਕਟ ਹੈਗੀ ਇਹਨੂੰ ਜਿੱਤ ਕੇ ਕੇਂਦਰ ਦੀ ਝੋਲੀ 'ਚ ਪਾਵਾਂਗੇ।
ਤੁਸੀਂ ਸਰ?
ਮੈਂ ਭਾਰਤੀ ਜਨਤਾ ਪਾਰਟੀ ਦੇ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਸਰਦਾਰ ਹਰਜੀਤ ਸਿੰਘ ਸਿੰਘ ਸੰਧੂ ਦੀ ਮਿਹਨਤ ਨੂੰ ਫਲ ਦਿੱਤਾ। ਤੇ ਇਹ ਹਰਜੀਤ ਸਿੰਘ ਸੰਧੂ ਉਹ ਵਾ ਜਿੱਥੇ ਇੱਕ ਸੈੱਲ ਬਣਿਆ ਇੱਕ ਟਾਈਮ ਤੇ ਅੰਦੋਤਿਆ ਸੈੱਲ, ਜਿੱਥੇ ਕੋਈ ਨਹੀਂ ਪਹੁੰਚ ਸਕਦਾ, ਤੇ ਸ੍ਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਹੋਰਾਂ ਨੇ ਉੱਥੋਂ ਤੱਕ ਬੰਦਾ ਪਹੁੰਚਾਇਆ। ਉਹ ਬੰਦਾ ਪਹੁੰਚਾਉਣ ਵਾਲਾ ਕੌਣ ਹੈ ਜੀ? ਸਰਦਾਰ ਹਰਜੀਤ ਸਿੰਘ ਸੰਧੂ, ਜਿਨ੍ਹਾਂ ਨੇ ਪਾਰਟੀ ਨੂੰ ਅੰਦੋਤਿਆ ਸੈੱਲ ਇੱਕ ਹੁੰਦਾ ਵਾ ਜਿੱਥੇ ਕੋਈ ਨਹੀਂ ਪਹੁੰਚਦਾ, ਗਰੀਬ ਤੋਂ ਗਰੀਬ ਤਬਕਾ, ਉੱਥੇ ਤੱਕ ਇਹਨੇ ਹਰਜੀਤ ਸਿੰਘ ਸੰਧੂ ਨੇ ਪਹੁੰਚਾਇਆ ਪਾਰਟੀ ਨੂੰ। ਤੇ ਪਾਰਟੀ ਹਾਈ ਕਮਾਂਡ ਬਹੁਤ ਦਿਲੋਂ ਧੰਨਵਾਦ ਹੈ ਤੇ ਪਾਰਟੀ ਨੂੰ ਜਿੱਤ ਕੇ ਤੇ ਪਾਰਟੀ ਝੋਲੀ ਪਾਵਾਂਗੇ, ਸੀਟ ਜਿੱਤ ਕੇ।
ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਜ਼ਰੂਰ ਘੁਮਾਈ ਜਾਵੇ ਕਿ ਇੱਥੇ ਜਿਹੜੀ ਹੈ ਉਹ ਆਤਿਸ਼ਬਾਜ਼ੀ ਵੀ ਹੋ ਰਹੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ।